ਦਿਵਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਜੀ?
ਅੱਜ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਆਏ ਆ। ਉਹਨਾਂ ਦੀ ਸੋਚ ਅਤੇ ਉਹਨਾਂ ਦੇ ਸੰਘਰਸ਼ ਤੇ ਪਹਿਰਾ ਦੇਣ ਲਈ ਪਰਮਾਤਮਾ ਕੋਲੋਂ ਵਚਨਬੱਧਤਾ ਪ੍ਰਗਟਾਉਣ ਆਏ ਆ ਅਤੇ ਪਰਮਾਤਮਾ ਕੋਲੋਂ ਬਲ ਮੰਗਣ ਆਏ ਆ ਕਿ ਅਸੀਂ ਉਹਨਾਂ ਦੀ ਸੋਚ ਤੇ ਸੰਘਰਸ਼ ਦੇ ਉੱਤੇ, ਜਿਹੜਾ ਖਾਲਿਸਤਾਨ ਦੇ ਲਈ ਸੀ, ਉਹਦੇ ਉੱਤੇ ਅਸੀਂ ਪਹਿਰਾ ਦੇ ਸਕੀਏ ਔਰ ਸੰਘਰਸ਼ ਨੂੰ ਅੱਗੇ ਲੈ ਕੇ ਜਾ ਸਕੀਏ।
ਅੱਜ ਜਥੇਦਾਰ ਜੀ ਦੇ ਕਿਸ ਤਰ੍ਹਾਂ ਵੇਖਦੇ ਜਾਂ ਧੂਮਾ ਸਾਹਿਬ ਦੇ ਜਥੇਦਾਰ ਦੇ ਚੱਲ ਰਿਹਾ ਕੰਮ?
ਮੇਰਾ ਖਿਆਲ ਹੈ ਕਿ ਕੁਝ ਵੀ ਅਜਿਹਾ ਨਹੀਂ ਹੋਣਾ ਚਾਹੀਦਾ ਜਿਹਦੇ ਨਾਲ ਕੌਮ ਨੂੰ ਸ਼ਰਮਸਾਰ ਹੋਣਾ ਪਵੇ।
ਜੀ ਸਰ, ਸ਼ਹੀਦੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਪੁਲਿਸ ਪ੍ਰਸ਼ਾਸਨ?
ਅੱਜ ਘੱਲੂਘਾਰੇ ਦਿਵਸ ਨੂੰ ਲੈ ਕੇ ਜਿਹੜਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਜਿਹੜੀ ਸਾਰੀਆਂ ਡਿਊਟੀਆਂ ਜਿਹੜੀਆਂ ਨੇ ਤਾਇਨਾਤ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਨਾਕਾਬੰਦੀ ਤੇ ਪਲੱਸ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਤੇ ਸਰਵੇਲੈਂਸ ਟੀਮਾਂ ਜਿਹੜੀਆਂ ਸਾਡੇ ਵੱਲੋਂ ਲਗਾਈਆਂ ਗਈਆਂ ਨੇ।
ਸਰ, ਕਿੰਨੀ ਕੁ ਫੋਰਸ ਲਾ ਦਿੱਤੀ ਗਈ ਹੈ?
ਇਹਦੇ ਵਿੱਚ ਕੁਝ ਜਿਹੜੀ ਆ ਡਿਸਟ੍ਰਿਕਟ ਦੀ ਪੁਲਿਸ ਹੈ ਜੀ, ਬਾਕੀ ਜਿਹੜੀ ਹੈੱਡਕੁਆਟਰ ਤੋਂ ਸਾਨੂੰ ਸਪਲੀਮੈਂਟ ਹੋਈ ਹੈ ਜੀ, ਉਹ ਸਾਰੀਆਂ ਜਿਹੜੀਆਂ ਫੋਰਸਸ ਅੱਜ ਡਿਊਟੀ ਦੇ ਉੱਤੇ ਤਾਇਨਾਤ ਨੇ।
ਆਮ ਘਟਨਾ ਨਾ ਹੋ ਸਕੇ, ਕਿਸ ਤਰ੍ਹਾਂ ਦਾ ਇੰਤਜ਼ਾਮ?
ਬਿਲਕੁਲ, ਕੋਈ ਵੀ ਸ਼ਰਾਰਤੀ ਅਨਸਰ ਆ ਜਿਹੜਾ ਇਸ ਮਾਹੌਲ ਦੇ ਵਿੱਚ ਜਿਹੜੀ ਖਰਾਬ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਕੋਈ ਜਿਹੜਾ ਅਨਲਾਫੁਲ ਕੰਮ ਕਰੇਗਾ, ਉਸ ਤੇ ਕਾਨੂੰਨ ਮੁਤਾਬਕ ਸਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ।